ਜਿਹੜਾ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਜਲੰਧਰ ਦੇ ਵਿੱਚ ਮੇਨ ਫੰਕਸ਼ਨ ਦੇਖਿਆ ਸੀ ਯੁੱਧ ਨਸ਼ੇ ਵਿਰੁੱਧ ਦਾ ਇਹ ਦੋਨੋਂ ਇੱਕੋ ਹੀ ਚੀਜ਼ਾਂ ਨੇ ਇਹਦੇ ਵਿੱਚ ਕਨਫਿਊਜ਼ ਨਾ ਹੋਣਾ ਕਿਉਂਕਿ ਯੁੱਧ ਨਸ਼ੇ ਵਿਰੁੱਧ ਉਹ ਇੱਕ ਉੱਪਰ ਮੇਨ ਤੌਰ ਦੇ ਉੱਤੇ ਕੰਮ ਕਰਦਾ ਹੈ ਅੱਗੇ ਉਹਦੇ ਵੱਖੋ-ਵੱਖਰੇ ਇਹ ਵਿੰਗ ਨੇ ਔਰ ਜਿਹੜਾ ਇਹਦਾ ਪਹਿਲਾ ਪੜਾਅ ਸੀਗਾ ਉਸ ਪਹਿਲੇ ਪੜਾਅ ਦੇ ਵਿੱਚ ਅਸੀਂ ਹਰ ਪਿੰਡ ਤੱਕ ਪਹੁੰਚੇ ਹਰ ਵਾਰਡ ਤੱਕ ਪਹੁੰਚੇ ਪਿੰਡਾਂ ਦੇ ਵਿੱਚ ਵਾਰਡ ਦੇ ਵਿੱਚ ਲੋਕਾਂ ਨੂੰ ਜਿੱਥੇ ਅਵੇਅਰ ਕੀਤਾ ਗਿਆ ਉਥੇ ਸੌ ਚਕਾਈ ਗਈ ਲੋਕਾਂ ਨੂੰ ਕਿ ਉਹ ਨਸ਼ਾ ਨਹੀਂ ਕਰਨਗੇ ਨਸ਼ਾ ਵੇਚਣ ਵਾਲਿਆਂ ਦਾ ਸਾਥ ਨਹੀਂ ਦੇਣਗੇ ਉਹਨਾਂ ਦੀਆਂ ਜ਼ਮਾਨਤਾਂ ਨਹੀਂ ਦੇਣਗੇ ਔਰ ਇਹਦਾ ਬਹੁਤ ਪੋਜ਼ਿਟਿਵ ਅਸਰ ਜਿਹੜਾ ਉਹ ਪੰਜਾਬ ਦੇ ਪਿੰਡਾਂ ਕਸਬਿਆਂ ਸ਼ਹਿਰਾਂ ਤੱਕ ਜਿਹੜਾ ਉਹ ਹੋਇਆ ਪਿਛਲੇ ਦਿਨਾਂ ਦੇ ਵਿੱਚ ਇੱਕ ਰਿਪੋਰਟ ਜਿਹੜੀ ਛਪੀ ਸੀ ਉਹ ਤੁਸੀਂ ਸਭ ਨੇ ਦੇਖੀ ਹੋਣੀ ਆ ਕਿ ਪੰਜਾਬ ਦੇ ਵਿੱਚ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਜਿਹੜੇ ਕੇਸ ਅਦਾਲਤਾਂ ਦੇ ਵਿੱਚ ਚੱਲਦੇ ਨੇ ਉਹਦੇ ਵਿੱਚ ਕਨਵਿਕਸ਼ਨ ਰੇਟ ਜਿਹੜਾ ਉਹ ਲਗਭਗ 85% ਦੇ ਨੇੜੇ ਤੇੜੇ ਹੈ 84-85% ਜਿਹੜੇ ਜਿਹੜਾ ਕਿ ਅੱਜ ਤੱਕ ਦਾ ਜਿਹੜਾ ਪੰਜਾਬ ਦੇ ਜੇ ਆਪਾਂ ਐਂਡੀਪੀਐਸ ਦੇ ਦੇਖੀਏ ਪਰਚੇ ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਹੈ ਇਹਦੇ ਵਿੱਚ ਇੱਕ ਰੋਲ ਜਿਹੜਾ ਉਹ ਇਸ ਅਵੇਅਰਨੈਸ ਦਾ ਵੀ ਹੈ ਕਿਉਂਕਿ ਸਾਲ ਤੋਂ ਉੱਪਰ ਜਿਹੜਾ ਇਹਨੂੰ ਚਲਦਿਆਂ ਹੋ ਗਿਆ ਔਰ ਇਸ ਮਾਮਲੇ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਪਿੰਡਾਂ ਦੇ ਵਿੱਚ ਰਹਿੰਦੇ ਲੋਕਾਂ ਨੇ ਕਸਬਿਆਂ 'ਚ ਰਹਿੰਦੇ ਲੋਕਾਂ ਨੇ ਔਰਡ ਦੇ ਵਿੱਚ ਰਹਿੰਦੇ ਲੋਕਾਂ ਨੇ ਸਮੂਹ ਪੰਜਾਬੀਆਂ ਨੇ ਸਾਥ ਦਿੱਤਾ ਇਸ ਅਵੇਅਰਨੈਸ ਦੇ ਵਿੱਚ ਤਾਂ ਇਹ ਪਹਿਲਾ ਪੜਾ ਜਿਹੜਾ ਸੀ ਉਹ ਸਫਲਤਾ ਦੇ ਨਾਲ ਮੁਕੰਮਲ ਹੋਇਆ ਜਿਹੜਾ ਦੂਸਰਾ ਪੜਾ ਸ਼ੁਰੂ ਕੀਤਾ ਗਿਆ ਅੱਜ ਉਹਦੀ ਕੁਝ ਜਾਣਕਾਰੀ ਜਿਹੜੀ ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ ਜਿਵੇਂ ਪਦ ਯਾਤਰਾ ਇਸ ਵੇਲੇ ਚੱਲ ਰਹੀਆਂ ਨੇ ਇਹ ਵੀ ਇੱਕ ਅਵੇਅਰਨੈਸ ਹੈ ਇਹਦੇ ਵਿੱਚ ਅਸੀਂ ਜਿਹੜੇ ਬਲਾਕ ਦੇ ਉੱਤੇ ਇੰਚਾਰਜ ਲਾਏ ਨੇ ਕਿਉਂਕਿ ਜਦੋਂ ਇਹ ਸਾਰਾ ਢਾਂਚਾ ਤਿਆਰ ਹੋਇਆ ਨਸ਼ਾ ਮੁਕਤੀ ਮੋਰਚਾ ਦਾ ਪੰਜ ਜ਼ੋਨ ਬਣਾਏਗੇ ਪੰਜ ਜ਼ੋਨ ਤੋਂ ਬਾਅਦ ਉਹਨਾਂ ਨੂੰ ਜ਼ਿਲ੍ਹੇ ਦੇ ਜਿਹੜੇ ਸੀ ਉਹ ਪ੍ਰਧਾਨ ਲਾਏਗੇ ਇੰਚਾਰਜ ਲਾਏਗੇ ਫਿਰ ਜਿਹੜਾ ਸੀ ਉਹ ਲਾਏਗੇ ਜਿਹੜੇ ਵਾਰਡਾਂ ਤੱਕ ਇਹਨੂੰ ਲੈ ਕੇ ਆਂਦਾ ਗਿਆ ਬਲਾਕ ਦੇ ਇੰਚਾਰਜ ਜਿਹੜੇ ਸੀ ਉਹ ਲਗਾਏਗੇ ਜਿਹੜੀ ਸਵੇਰ ਨੂੰ ਕਾਲ ਹੁੰਦੀ ਆ ਸਾਡੀ ਉਹ ਉਹਦੇ ਵਿੱਚ ਇੰਨੀ ਵੱਡੀ ਗਿਣਤੀ ਦੇ ਵਿੱਚ ਬਲੌਕ ਲੈਵਲ ਤੇ ਡਿਸਟ੍ਰਿਕਟ ਲੈਵਲ ਤੇ ਜਿਹੜੇ ਵੌਲੰਟੀਅਰ ਸਾਡੇ ਜੁੜਦੇ ਨੇ ਔਰ ਡੇਲੀ ਬੇਸਿਸ ਦੇ ਉੱਤੇ ਜਿਹੜਾ ਉਹਨਾਂ ਨੂੰ ਟਾਸਕ ਇੱਕ ਦਿੱਤੀ ਜਾਂਦੀ ਹੈ ਅਗਲੇ ਦਿਨ ਉਸ ਟਾਸਕ ਦੀ ਜਿਹੜੀ ਹੈ ਉਹ ਪੂਰੀ ਡਿਟੇਲ ਲਈ ਜਾਂਦੀ ਹੈ ਤੇ ਫਿਰ ਉਸ ਤੋਂ ਅਗਲੀ ਜਿਹੜਾ ਟਾਸਕ ਕੀ ਆ ਉਹ ਦੱਸਿਆ ਜਾਂਦਾ ਇਹਨਾਂ ਸਿਸਟਮੈਟਿਕਲੀ ਨਸ਼ੇ ਦੇ ਵਿਰੋਧ ਦੇ ਵਿੱਚ ਸਾਡੀ ਇਹ ਟੀਮ ਜਿਹੜੀ ਉਹ ਲੜ ਰਹੀ ਹੈ ਨਾ ਸਿਰਫ ਲੜ ਰਹੀ ਹੈ ਬਲਕਿ ਪੰਜਾਬੀਆਂ ਨੂੰ ਆਪਣੇ ਨਾਲ ਜੋੜ ਰਹੀ ਹੈ ਪਿਛਲੇ ਦਿਨਾਂ ਦੇ ਵਿੱਚ ਜਦੋਂ ਸੈਕੰਡ ਫੇਜ਼ ਸਟਾਰਟ ਹੋਇਆ ਤਾਂ ਉਹਦੇ ਵਿੱਚ VDC ਪਹਿਲਾਂ ਜਿਹੜੇ ਹੁੰਦੇ ਸੀ ਵਿਲੇਜ ਡਿਫੈਂਸ ਕਮੇਟੀਆਂ ਅਸੀਂ ਉਹਨੂੰ ਪੰਜਾਬੀ ਨਾਮ ਦਿੱਤਾ ਪਿੰਡਾਂ ਦੇ ਪਹਿਰੇਦਾਰ ਪਿੰਡਾਂ ਦੇ ਪਹਿਰੇਦਾਰ ਦੇ ਹੇਠ ਜਿਹੜੇ 1 ਲੱਖ ਤੋਂ ਉੱਪਰ ਵੌਲੰਟੀਅਰ ਜਿਹੜੇ ਇਹਦੇ ਵਿੱਚ ਜੁੜ ਚੁੱਕੇ ਹੋਏ ਨੇ ਜਿਹੜੇ ਕਿ ਇਸ ਵੇਲੇ ਪਿੰਡਾਂ ਦੇ ਵਿੱਚ ਕਸਬਿਆਂ ਦੇ ਵਿੱਚ ਤੇ ਵਾਰਡਾਂ ਦੇ ਵਿੱਚ ਜਿਹੜਾ ਥਾਂ-ਥਾਂ ਦੇ ਉੱਤੇ ਪਦ ਯਾਤਰਾ ਕੱਢ ਰਹੇ ਨੇ ਇਰਵਤ ਦੁਆਬਾ ਖੇਤਰ ਦੇ ਵਿੱਚ 1969 ਹੁਣ ਤੱਕ ਹੋ ਚੁੱਕੀਆਂ ਨੇ ਮਾਝਾ ਦੇ ਵਿੱਚ 1930 ਮਾਲਵਾ ਸੈਂਟਰਲ ਦੇ ਵਿੱਚ 19 1395 ਮਾਲਵਾ ਈਸਟ ਦੇ ਵਿੱਚ 2167 ਤੇ ਮਾਲਵਾ ਵੈਸਟ ਦੇ ਵਿੱਚ 1618 ਕੁੱਲ 9099 ਅ ਪਰਸੋ ਤੱਕ ਦਾ ਇਹ ਡਾਟਾ ਹੈ 9099 ਜਿਹੜੀਆਂ ਉਹ ਪੱਤ ਯਾਤਰਾ ਹੋ ਚੁੱਕੀਆਂ ਨੇ ਜੇ ਜਿਹੜੇ ਜੇ ਦੁਆਬਾ ਦੇ ਰਾਹੀ ਜਾਣਾ ਹੈ ਦੁਆਬੇ ਦੇ ਵਿੱਚ ਜਿਹੜੇ ਦੀ ਪੰਜ ਡਿਸਟ੍ਰਿਕਟ ਆਉਂਦੇ ਨੇ ਹੁਸ਼ਿਆਰਪੁਰ ਜਲੰਧਰ ਰੂਰਲ ਜਲੰਧਰ ਅਰਬਨ ਕਪੂਰਥਲਾ ਤੇ ਐਸਐਸ ਨਗਰ ਸਾਬਜਾਦਾ ਅਜੀਤ ਸਿੰਘ ਨਗਰ ਪੁਰਾਣਾ ਜਿਹੜਾ ਨਵਾਂ ਸ਼ਹਿਰ ਹੁੰਦਾ ਸੀ ਦੁਆਬੇ ਦੇ ਵਿੱਚ ਹੁਸ਼ਿਆਰਪੁਰ 661 ਜਲੰਧਰ ਰੂਰਲ ਦੇ ਵਿੱਚ 492 ਜਲੰਧਰ ਅਰਬਨ ਦੇ ਵਿੱਚ 79 ਕਪੂਰਥਲਾ ਦੇ ਵਿੱਚ 351 ਤੇ ਸਾਬਜਾਦਾ ਜਿਹੜਾ ਸ਼ਹੀਦ ਭਗਤ ਸਿੰਘ ਨਗਰ ਉਹ ਉਥੇ 386 ਮੈਂ ਮਾਫੀ ਚਾਹੁੰਦਾ ਪਹਿਲਾਂ ਮੈਂ ਸਾਬਜਾ ਦਾ ਅਜੀਤ ਸਿੰਘ ਨਗਰ ਕਹਿਆ ਗਿਆ ਉਹ ਸ਼ਹੀਦ ਭਗਤ ਸਿੰਘ ਨਗਰ ਜਿਹੜਾ ਪੁਰਾਣਾ ਨਵਾਂ ਸ਼ਹਿਰ ਸੀ ਉਥੇ 386 ਹੁਣ ਤੱਕ ਪੱਧ ਯਾਤਰਾ ਜਿਹੜੀਆਂ ਉਹ ਹੋਈਆਂ ਨੇ ਅ ਜੇ ਮਾਜੇ ਚਾਹੀਏ ਤਾਂ ਮਾਜੇ ਦੇ ਵਿੱਚ ਅੰਮ੍ਰਿਤਸਰ ਰੂਰਲ ਅੰਮ੍ਰਿਤਸਰ ਅਰਬਨ ਗੁਰਦਾਸਪੁਰ ਪਠਾਨਕੋਟ ਤੇ ਤਰਨਤਾਰਨ ਆਉਂਦੇ ਨੇ ਇਹ ਪੰਜ ਜ਼ੋਨ ਦੇ ਵਿੱਚ ਅਸੀਂ ਇਹਨੂੰ ਵੰਡਿਆ ਹੋਇਆ ਔਰ ਅੰਮ੍ਰਿਤਸਰ ਰੂਰਲ ਦੇ ਵਿੱਚ 472 ਅੰਮ੍ਰਿਤਸਰ ਅਰਬਨ ਦੇ ਵਿੱਚ 45 ਗੁਰਦਾਸਪੁਰ ਦੇ ਵਿੱਚ 771 ਤੇ ਪਠਾਨਕੋਟ ਦੇ ਵਿੱਚ 399 ਤਰਨਤਾਰਨ ਦੇ ਵਿੱਚ 253 ਜਿਹੜੀਆਂ ਉਹ ਪਦ ਯਾਤਰਾ ਹੋਈਆਂ ਨੇ ਮਾਲਵਾ ਜਿਹੜਾ ਸੈਂਟਰਲ ਹੈ ਫਰੀਦਕੋਟ ਚ 251 ਫਤੇਗੜ ਸਾਹਿਬ ਚ 312 ਲੁਧਿਆਣਾ ਰੂਰਲ ਨੰਬਰ 1 ਜਿਹੜਾ 291 ਲੁਧਿਆਣਾ ਰੂਰਲ 2 242 ਲੁਧਿਆਣਾ ਅਰਬਨ 59 ਔਰ ਮੋਗਾ ਇਹਦੇ ਵਿੱਚ 240 ਜਿਹੜੀਆਂ ਉਹ ਹੋਈਆਂ ਨੇ ਇਹ ਮੈਂ ਫਿਗਰਸ ਤੁਹਾਨੂੰ ਤਾਂ ਦੱਸ ਰਿਹਾ ਕਿ ਕੋਈ ਜ਼ੋਨ ਕੋਈ ਡਿਸਟ੍ਰਿਕਟ ਇਸ ਤਰ੍ਹਾਂ ਦਾ ਨਹੀਂ ਹੈ ਜਿਸ ਜਗ੍ਹਾ ਦੇ ਉੱਤੇ ਇਹ ਸਾਡਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦਾ ਦੂਜਾ ਪੜਾਅ ਉਹ ਆਪਣੀ ਹਾਜ਼ਰੀ ਨਹੀਂ ਲਵਾ ਰਿਹਾ ਮਾਲਵਾ ਈਸਤੀ ਦੀ ਗੱਲ ਕਰੀਏ ਤਾਂ ਮਲੇਰਕੋਟਲਾ ਦੇ ਵਿੱਚ 178 ਪਟਿਆਲਾ ਰੂਰਲ ਦੇ ਵਿੱਚ 466 ਪਟਿਆਲਾ ਅਰਬਨ 412 ਰੂਪਨਗਰ ਦੇ ਵਿੱਚ 394 ਸੰਘਰੂਰ ਦੇ ਵਿੱਚ 459 ਤੇ ਸਾਬਜਾਦਾ ਅਜੀਤ ਸਿੰਘ ਨਗਰ ਪੁਰਾਣਾ ਜਿਹੜਾ ਮੁਹਾਲੀ ਹੈ ਉੱਥੇ 278 ਹੁਣ ਤੱਕ ਪਦ ਯਾਤਰਾਵਾਂ ਹੋਈਆਂ ਨੇ ਤੇ ਜਿਹੜਾ ਮਾਲਵਾ ਵੈਸਟ ਹੈ ਬਰਨਾਲੇ ਦੇ ਵਿੱਚ 209 ਬਠਿੰਡਾ ਦੇ ਵਿੱਚ 191 ਫਾਜ਼ਿਲਕਾ ਦੇ ਵਿੱਚ 433 ਫਿਰੋਜ਼ਪੁਰ ਦੇ ਵਿੱਚ 587 ਮਾਨਸਾ ਦੇ ਵਿੱਚ 190 ਤੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ 8 ਤੋਂ ਜਿਹੜਾ ਮੈਂ ਤੁਹਾਨੂੰ ਟੋਟਲ ਦੱਸਿਆ ਸੀਗਾ ਪੰਜ ਦੇ ਪੰਜ ਜ਼ੋਨ ਦੇ ਵਿੱਚ ਉਹ 9099 ਪਦ ਯਾਤਰਾਵਾਂ ਔਰ ਇਹ ਜਿਹੜਾ ਨਸ਼ਾ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਇਸ ਵੇਲੇ ਖਾਸ ਤੌਰ ਦੇ ਤੇ ਇਹਦੇ ਵਿੱਚ ਜਿਹੜਾ ਨਸ਼ਾ ਮੁਕਤੀ ਮੋਰਚਾ ਦਾ ਜਿਹੜਾ ਰੋਲ ਹੈ ਉਹ ਇੱਕ ਅਹਿਮ ਰੋਲ ਹੈ ਔਰ ਯੁੱਧ ਨਸ਼ਿਆਂ ਵਿਰੁੱਧ ਪਹਿਲੇ ਦਿਨ ਤੋਂ ਜਿਵੇਂ ਅਸੀਂ ਕਹ ਰਹੇ ਹਾਂ ਕਿ ਇਹ ਉਦੋਂ ਤੱਕ ਲੜਿਆ ਜਾਣਾ ਜਦੋਂ ਤੱਕ ਇਸ ਨਸ਼ੇ ਦੀਆਂ ਜੜਾਂ ਮੁਕੰਮਲ ਰੂਪ ਦੇ ਵਿੱਚ ਜਿਹੜਾ ਉਹ ਪੰਜਾਬ ਦੇ ਵਿੱਚੋਂ ਪੁੱਟ ਕੇ ਅਸੀਂ ਸੁੱਟ ਨਹੀਂ ਦਿੰਦੇ ਹੁਣ ਤੱਕ ਚਾਹੇ ਉਹ ਪੰਚਾਇਤਾਂ ਨੇ ਚਾਹੇ ਨਿਗਮ ਨੇ ਮਿਊਨਿਸਪੈਲਿਟੀ ਹੈ ਜਾਂ ਪਰਿਵਾਰਾਂ ਦੇ ਤੌਰ ਦੇ ਉੱਤੇ ਹਰ ਵਿਅਕਤੀ ਇਹਦੇ ਵਿੱਚ ਆਪਣੇ ਆਪ ਨੂੰ ਪਾਰਟਿਸਿਪੇਟ ਦੇ ਰੂਪ ਦੇ ਵਿੱਚ ਸਾਹਮਣੇ ਲੈ ਆ ਰਿਹਾ ਹੈ ਸਮੂਹ ਪੰਜਾਬੀਆਂ ਨੂੰ ਇੱਕ ਵਾਰੀ ਫੇਰ ਤੁਹਾਡੇ ਰਾਹੀਂ ਇਹ ਅਪੀਲ ਹੈ ਕਿ ਜਿੱਥੇ ਵੀ ਤੁਹਾਨੂੰ ਯੁੱਧ ਨਸ਼ਿਆਂ ਵਿਰੋਧ ਦਾ ਵਲੰਟੀਅਰ ਜਾਂ ਨਸ਼ਾ ਮੁਕਤੀ ਮੋਰਚਾ ਦਾ ਵਲੰਟੀਅਰ ਹੋ ਇੱਕੋ ਹੀ ਅਤਿਦ ਹੈ ਉਹ ਦਿਸਦੇ ਨੇ ਤਾਂ ਉਹਦਾ ਮਤਲਬ ਕਿ ਉਹ ਤੁਹਾਡੀ ਮਦਦ ਦੇ ਵਾਸਤੇ ਨੇ ਇੱਕ ਜਿਹੜਾ ਐਪ ਲਾਂਚ ਕੀਤਾ ਗਿਆ ਸੀਗਾ ਉਹਦੇ ਪ੍ਰੋਪਰ ਹੁਣ ਕੰਮ ਕਰਨਾ ਸ਼ੁਰੂ ਕਰਤਾ ਚਾਹੇ ਉਹ ਐਂਡਰੋਇਡ ਦੇ ਉੱਤੇ ਹੈ ਚਾਹੇ ਉਹ ਐਪਲ ਦੇ ਉੱਤੇ ਹੈ ਅਗਲੇ ਇੱਕ ਅੱਧੇ ਦਿਨ ਦੇ ਵਿੱਚ ਜਿਹੜੀਆਂ ਉਹਦੀਆਂ ਕੰਪਲੇਂਟਸ ਜਿਹੜੀਆਂ ਉਹਦੇ ਉੱਤੇ ਆ ਰਹੀਆਂ ਨੇ ਉਹਨੂੰ ਐਕਸੈਸ ਜਿਹੜਾ ਦੀ ਉਹ ਸਾਡੇ ਇਹ ਨਸ਼ਾ ਮੁਕਤੀ ਮੋਰਚਾ ਦੇ ਜਿਹੜੇ ਬਲਾਕ ਵਾਲੇ ਨੇ ਜਾਂ ਜਿਹੜੇ ਜ਼ੋਨ ਵਾਲੇ ਨੇ ਡਿਸਟ੍ਰਿਕਟ ਵਾਲੇ ਨੇ ਉਹੀ ਐਕਸੈਸ ਕਰ ਸਕਣਗੇ ਕੋਈ ਵਿਅਕਤੀ ਜਿਹੜਾ ਨਸ਼ਾ ਵੇਚਦਾ ਉਹਦੀ ਜਾਣਕਾਰੀ ਉਸ ਐਪ ਦੇ ਉੱਤੇ ਇਹ ਪਾਉਣਗੇ ਤੇ ਉਹਨੂੰ ਸਿੱਧੀ ਜੜੀ ਉਹ ਜਾਣਕਾਰੀ ਡੀਜੀਪੀ ਸਾਹਿਬ ਤੱਕ ਤੇ ਸੀਐਮ ਸਾਹਿਬ ਤੱਕ ਪਹੁੰਚੂਗੀ ਉੱਥੋਂ ਵੈਰੀਫਾਈ ਹੋ ਕੇ ਉਸ ਬੰਦੇ ਦੇ ਉੱਤੇ ਜਿਹੜਾ ਉਹ ਟਾਈਮ ਬੌਂਡ ਦੇ ਵਿੱਚ ਕਾਰਵਾਈ ਹੋਊਗੀ ਜਿਹੜਾ ਉਹਦੇ ਤੇ ਜਾਣਕਾਰੀ ਪਾਊਗਾ ਉਹਦੀ ਕੋਈ ਜਾਣਕਾਰੀ ਜਿਹੜੀ ਐਪ ਦੇ ਉੱਤੇ ਨਹੀਂ ਹੋਊਗੀ ਕਿ ਜਾਣਕਾਰੀ ਕਿਹਨੇ ਦਿੱਤੀ ਹੈ ਤਾਂ ਕਿ ਜਿੰਨੇ ਵਾਲੈਂਟੀਅਰ ਸਾਡੇ ਨਾਲ ਉਹ ਪਿੰਡਾਂ ਦੇ ਪਹਿਰੇਦਾਰ ਦੇ ਰੂਪ ਦੇ ਵਿੱਚ ਜੁੜੇ ਨੇ ਉਨ੍ਹਾਂ ਦੀ ਸੁਰੱਖਿਆ ਦੇ ਦਿੱਤੇ ਕਿਸੇ ਕਿਸਮ ਦਾ ਕੋਈ ਸਵਾਲ ਨਾ ਆ ਸਕੇ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ ਕੋਈ ਸਵਾਲ ਤੁਹਾਡਾ ਹੈ